ਭਾਈ ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੁਹਾਡੇ ਘਰ ਪਰਿਵਾਰ ਸੁੱਖ ਸ਼ਾਂਤੀ ਹੋਊਗੀ। ਤੇ ਆਪਾਂ ਤੁਹਾਡੇ ਲਈ ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆ ਗਏ ਕਾਟਨ ਦੁਪੱਟੇ ਦੇ ਵਿੱਚ। ਬਹੁਤ ਸੋਹਣਾ ਮਾਲ ਓਪਨ ਹੋਇਆ ਜੀ ਦਸ਼ਮੇਸ਼ ਕਲਾਥ ਹਾਊਸ ਸੋਡਲਾ ਕਲਾਂ। ਤੇ ਸਭ ਤੋਂ ਪਹਿਲਾਂ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਸ਼ੇਅਰ ਕਰ ਦਿਓ ਤੇ ਇੱਕ ਆਪਣਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਹੁਣ ਤੁਹਾਨੂੰ ਸਾਰੇ ਸੂਟ ਆਪਾਂ ਓਪਨ ਕਰਕੇ ਦਿਖਾਵਾਂਗੇ। ਬਹੁਤ ਸੋਹਣੀਆਂ ਆਈਟਮਾਂ ਪਹੁੰਚੀਆਂ ਨੇ ਆਪਣੇ ਕੋਲੇ ਕਾਟਨ ਦੁਪੱਟੇ ਦੇ ਵਿੱਚ। ਚੈੱਕ ਕਰੋ, ਬਹੁਤ ਸੋਹਣਾ ਕੱਪੜਾ ਹੋਊਗਾ। ਤੇ ਡਿਜ਼ਾਈਨ ਚੈੱਕ ਕਰੋ, ਡਿਜ਼ਾਈਨ ਘੱਟੋ ਘੱਟ ਆਪਣੇ ਲਈ ਡੇਢ ਤੋਂ ਦੋ ਸੌ ਡਿਜ਼ਾਈਨ ਪਹੁੰਚ ਗਿਆ ਜੀ। ਲਓ ਜੀ, ਚੈੱਕ ਕਰਾਓ ਜੀ, ਲੈਣ ਵਾਲਾ ਡਿਜ਼ਾਈਨ ਰਹੂਗਾ ਬਹੁਤ ਸੋਹਣਾ, ਲਵੇ ਕਰਕੇ ਦਿਖਾ ਦਿਓ। ਚੈੱਕ ਕਰੋ, ਕੱਪੜਾ ਪਿਓਰ ਸੌਫਟ ਕਾਟਨ ਹੋਊਗੀ ਤੇ ਨਾਲ ਪ੍ਰਿੰਟ ਵਾਲੀ ਬਾਟਮ ਹੋਊਗੀ। ਲਓ ਜੀ, ਤੇ ਨਾਲ ਹੋਊਗਾ ਕਾਟਨ ਦੁਪੱਟਾ ਰਹੂਗਾ ਬਹੁਤ ਸੋਹਣਾ। ਲਓ ਜੀ, ਚੈੱਕ ਕਰੋ, ਬਹੁਤ ਸੋਹਣਾ ਮਾਲ ਹੈ, ਢਾਈ ਮੀਟਰ ਦੁਪੱਟਾ ਹੋਊਗਾ ਪੂਰਾ। ਕਲਰ ਚਾਰਟ ਬਹੁਤ ਸਾਰੇ ਕਲਰ ਚਾਰਟ ਮਿਲ ਜਾਣਗੇ, ਲਾਈਟ, ਡਾਰਕ, ਮੀਡੀਅਮ। ਲਓ ਜੀ, ਕਲਰ ਚੈੱਕ ਕਰਾ ਦਿਓ, ਬਹੁਤ ਕਮਾਲ ਕਲਰ ਹੋਣਗੇ ਸਾਰੇ, ਬਹੁਤ ਸੋਹਣੇ ਸੋਹਣੇ ਰੰਗ ਹੋਣਗੇ ਤੇ ਡਿਜ਼ਾਈਨ ਬਹੁਤ ਸ਼ਾਨਦਾਰ ਪਹੁੰਚ ਗਏ, ਦਿਖਾ ਦਿਓ ਜੀ। ਤੇ ਅੱਗੇ ਡਿਜ਼ਾਈਨ ਹੋਰ ਬਹੁਤ ਪਹੁੰਚ ਗਏ। ਲਓ ਚੈੱਕ ਕਰੋ ਜੀ, ਦੇਖੋ ਜੀ, ਡਿਜ਼ਾਈਨ ਹੀ ਚੈੱਕ ਕਰਾਵਾਂਗੇ ਅੱਜ। ਜ਼ਿਆਦਾ ਸੂਟ ਆਪਾਂ ਓਪਨ ਨਹੀਂ ਕਰਨੇ ਕਿਉਂਕਿ ਡਿਜ਼ਾਈਨ ਬਹੁਤ ਪਹੁੰਚ ਗਏ ਤੇ ਵੀਡੀਓ ਬਹੁਤ ਜ਼ਿਆਦਾ ਲੌਂਗ ਹੋ ਜੂਗੀ। ਲਓ ਜੀ, ਚੈੱਕ ਕਰੀ ਜਾਓ ਜੀ, ਦੇਖੋ ਜੀ, ਹੋਰ ਅੱਗੇ ਡਿਜ਼ਾਈਨ ਦਿਖਾਵਾਂਗੇ ਤੁਹਾਨੂੰ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਪਹੁੰਚ ਗਏ। ਲਓ ਦੇਖੋ, ਕੰਮ ਦੇਖੋ, ਬਹੁਤ ਸੋਹਣਾ ਕੰਮ ਕੀਤਾ ਹੋਊਗਾ ਸੂਟ ਤੇ। ਲਓ ਜੀ, ਤੇ ਵੀਡੀਓ ਨੂੰ ਕਰਦੇ ਸ਼ੇਅਰ ਤੇ ਐਂਡ ਤੱਕ ਜਰੂਰ ਬਣੇ ਰਹਿਓ, ਬਹੁਤ ਸੋਹਣੀ ਵੀਡੀਓ ਹੋਣ ਵਾਲੀ ਹੈ ਤੁਹਾਡੇ ਫਾਇਦੇ ਲਈ। ਤੇ ਕੰਟੈਕਟ ਕਰੋ ਜੀ, ਆਪਾਂ ਨੇ ਨੰਬਰ ਜ਼ਰੂਰ ਦਿੱਤਾ ਹੋਇਆ ਉੱਪਰ। ਬਹੁਤ ਮਿੱਠੇ ਰੇਟ ਦੇ ਵਿੱਚ ਲਾਵਾਂਗੇ। ਦੇਖੋ ਕਿਆ ਬਾਤ ਹੈ, ਡਿਜ਼ਾਈਨ ਚੈੱਕ ਕਰਾ ਦਿਓ ਜੀ, ਸੁਪਰ ਹਿੱਟ ਡਿਜ਼ਾਈਨ ਹੈ, ਕਿਆ ਬਾਤ ਹੈ। ਕੰਮ ਦੇਖੋ ਤੇ ਲਵੇ ਕਰਕੇ ਚੈੱਕ ਕਰਾ ਦਿਓ। ਲਓ ਜੀ, ਪ੍ਰਿੰਟ ਵਾਲੀ ਬਾਟਮ ਰਹੂਗੀ ਪਿਓਰ ਕਾਟਨ ਦੀ ਤੇ ਨਾਲ ਇਹਦੇ ਪ੍ਰਿੰਟ ਦੁਪੱਟਾ ਰਹੂਗਾ ਜੀ ਢਾਈ ਮੀਟਰ ਪੂਰਾ। ਦੇਖੋ ਜੀ, ਕਿਆ ਬਾਤ ਹੈ। ਲਓ ਕਲਰ ਚੈੱਕ ਕਰਾ ਦਿਓ ਜੀ, ਬਹੁਤ ਸੋਹਣੇ ਕਲਰ ਹੋਣਗੇ ਸਾਰੇ। ਦੇਖੋ ਜੀ, ਲਵੇ ਕਰਕੇ ਚੈੱਕ ਕਰਾ ਦਿਓ, ਲਵੇ ਕਰਕੇ। ਲਓ ਜੀ, ਦਿਖਾ ਦਿਓ ਸਾਰਾ, ਬਹੁਤ ਸੋਹਣਾ ਸੂਟ ਬਣਨ ਵਾਲਾ ਗਾ। ਦੇਖੋ ਚੈੱਕ ਕਰੋ, ਕਿਆ ਬਾਤ ਹੈ। ਸਿਰਫ ਸਾਢੇ ਤਿੰਨ ਸੌ ਰੁਪਏ ਦੇ ਵਿੱਚ ਸੇਲ ਮੇਲਾ, ਜਿੰਨਾ ਮਰਜ਼ੀ ਵੇਚੀ ਜਾਓ ਮਾਲ। ਲਓ ਜੀ, ਅੱਗੇ ਚੈੱਕ ਕਰੋ, ਅੱਗੇ ਹੋਰ ਬਹੁਤ ਵੈਰਾਈਟੀਆਂ ਓਪਨ ਹੋ ਗਈਆਂ। ਲਓ ਜੀ, ਕਿਆ ਬਾਤ ਹੈ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਸ਼ੇਅਰ ਜਰੂਰ ਕਰ ਦਿਓ। ਲਓ ਜੀ, ਚੈੱਕ ਕਰੋ, ਕਿਆ ਬਾਤ ਹੈ। ਦਿਖਾਓ ਜੀ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਰਹੂਗਾ ਜੀ ਤੇ ਨਾਲ ਬਾਟਮ ਰਹੂਗੀ ਲੈਣਾ ਵਾਲੀ। ਦੇਖੋ ਜੀ, ਤੇ ਨਾਲ ਪ੍ਰਿੰਟ ਦੁਪੱਟਾ ਰਹੂਗਾ ਬਹੁਤ ਸੋਹਣਾ। ਕਰਾਓ ਜੀ ਚੈੱਕ। ਲਓ ਜੀ, ਕਲਰ ਵੀ ਚੈੱਕ ਕਰਾ ਦਿਓ ਸਾਰੇ, ਬਹੁਤ ਸੋਹਣੇ ਕਲਰ ਰਹਿਣਗੇ। ਦੇਖੋ ਜੀ, ਤੇ ਅਗਲਾ ਡਿਜ਼ਾਈਨ ਬਹੁਤ ਸੋਹਣਾ ਮਾਲ ਆ ਗਿਆ ਅੱਗੇ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈਗਾ। ਕਿਆ ਬਾਤ ਹੈ, ਬਹੁਤ ਬਾਕਮਾਲ ਡਿਜ਼ਾਈਨ ਆ ਤੇ ਮਾਲ ਮਿਲ ਜੂਗਾ ਪੂਰੀ ਕੁਆਂਟੀਟੀ ਦੇ ਵਿੱਚ, ਜਿੰਨਾ ਮਾਲ ਕਹੋਗੇ ਹਜ਼ਾਰ, ਦੋ ਹਜ਼ਾਰ, ਤਿੰਨ ਹਜ਼ਾਰ ਸੂਟ ਓਨਾ ਮਾਲ ਮਿਲ ਜੂਗਾ। ਲਓ ਜੀ, ਕਿਆ ਬਾਤ ਹੈ, ਡਿਜ਼ਾਈਨ ਦਿਖਾਓ ਜੀ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਦੇਖੋ ਜੀ, ਪਿੱਛੇ ਹੋ ਕੇ ਸਾਰਾ ਡਿਜ਼ਾਈਨ ਦਿਖਾ ਦਿਓ, ਓਰੀਜਨਲ ਕੈਮਰਿਕ ਹੋਊਗੀ। ਲਓ ਜੀ, ਦਿਖਾ ਦਿਓ ਲਵੇ ਕਰਕੇ ਸਾਰਾ ਕੰਮ ਦਿਖਾ ਦਿਓ, ਬਰੀਕੀ ਚ ਸਿੱਪੀ ਵਰਕ ਕੀਤਾ ਹੋਊਗਾ, ਬਹੁਤ ਸੋਹਣਾ। ਲਵੇ ਕਰਕੇ ਦਿਖਾਓ ਜੀ, ਕਿਆ ਬਾਤ ਹੈ, ਸਾਰਾ ਘੇਰੇ ਤੋਂ ਵੀ ਦਿਖਾ ਦਿਓ। ਦੇਖੋ ਜੀ, ਤੇ ਨਾਲ ਬਾਟਮ ਰਹੂਗੀ ਬਹੁਤ ਸੋਹਣੀ। ਲਓ ਜੀ, ਪਿਓਰ ਕਾਟਨ ਕੱਪੜਾ ਰਹੂਗਾ। ਦੇਖੋ, ਲਓ ਜੀ, ਚੈੱਕ ਕਰੋ ਕਲਰ, ਬਹੁਤ ਸੋਹਣੇ ਕਲਰ ਨੇ, ਬਹੁਤ ਸੋਹਣਾ ਕਲਰ ਹੈ। ਆਹ ਦਿਖਾਓ ਕਲਰ, ਸਪੈਸ਼ਲ ਕਲਰ ਹੈ ਜੀ। ਲਓ ਜੀ, ਤੇ ਅੱਗੇ ਹੋਰ ਬਹੁਤ ਡਿਜ਼ਾਈਨ ਓਪਨ ਹੋ ਗਏ ਜੀ। ਦੇਖੋ, ਹੁਣ ਤੁਹਾਨੂੰ ਬਸ ਕੱਲੇ ਡਿਜ਼ਾਈਨ ਫਰੰਟ ਫਰੰਟ ਦਿਖਾਵਾਂਗਾ। ਦਿਖਾਓ ਜੀ ਇਧਰੋਂ। ਲਓ ਜੀ, ਲਓ ਜੀ, ਲਓ ਜੀ, ਆਹ ਦਿਖਾ ਦਿਓ ਇਧਰਲੀ ਸਾਈਡ ਤੋਂ ਜੀ, ਆਹ ਚੈੱਕ ਕਰਾ ਦਿਓ, ਕਿਆ ਬਾਤ ਹੈ। ਲਓ, ਸਾਰੇ ਡਿਜ਼ਾਈਨ ਇਸ ਤਰ੍ਹਾਂ ਹੀ ਲਾ ਦਾਂਗੇ ਡਿਜ਼ਾਈਨ, ਕਿਉਂਕਿ ਬਹੁਤ ਜ਼ਿਆਦੇ ਨੇ, ਵੀਡੀਓ ਬਹੁਤ ਜ਼ਿਆਦਾ ਲੌਂਗ ਹੋ ਜੂਗੀ। ਲਓ ਜੀ, ਚੈੱਕ ਕਰੋ ਜੀ ਡਿਜ਼ਾਈਨ, ਡਿਜ਼ਾਈਨ ਘੱਟੋ ਘੱਟ ਹੋਰ ਬਹੁਤ ਡਿਜ਼ਾਈਨ ਨੇ, ਬਸ ਆਪਾਂ ਨੇ ਮੇਨ ਮੇਨ ਡਿਜ਼ਾਈਨ ਹੀ ਲਾਏ ਨੇ ਉਰੇ। ਲਓ ਜੀ, ਆਹ ਡਿਜ਼ਾਈਨ ਦਿਖਾ ਦਿਓ ਲਵੇ ਕਰਕੇ ਸਾਰੇ ਜੀ ਇੱਧਰ। ਕਿਆ ਬਾਤ ਹੈ। ਇੱਕ ਆਹ ਓਪਨ ਕਰ ਦਾਂਗੇ ਆਪਾਂ, ਡਸਟੀ ਜਿਹਾ ਚਾਰਟ ਰਹੂਗਾ, ਬਹੁਤ ਸੋਹਣਾ। ਸਾਰੇ ਡਿਜ਼ਾਈਨ ਦੇਖੋ ਤੁਸੀਂ ਕੈਮਰੇ ਦੇ ਵਿੱਚ ਦੇਖ ਰਹੇ ਹੋ, ਬਹੁਤ ਸੋਹਣੇ ਡਿਜ਼ਾਈਨ ਨੇਗੇ। ਤੇ ਲਓ ਜੀ, ਅਗਲਾ ਡਿਜ਼ਾਈਨ ਇੱਧਰ ਚੈੱਕ ਕਰਾ ਦਿਓ, ਕਿਆ ਬਾਤ ਹੈ ਡਿਜ਼ਾਈਨ। ਲਓ ਦਿਖਾਓ ਜੀ, ਦੇਖੋ ਸੁਪਰ ਹਿੱਟ ਡਿਜ਼ਾਈਨ ਆ, ਬਹੁਤ ਸੋਹਣਾ ਡਿਜ਼ਾਈਨ ਹੈਗਾ। ਕੱਪੜਾ ਦਿਖਾ ਦਿਓ ਲਵੇ ਕਰਕੇ, ਪਿਓਰ ਕੈਮਰਿਕ ਹੋਊਗੀ। ਇੱਧਰ ਦਿਖਾ ਦਿਓ ਜੀ, ਦੇਖੋ ਬਰੀਕੀ 'ਚ ਲਵੇ ਕਰਕੇ ਦਿਖਾ ਦਿਓ, ਪਿਓਰ ਕੈਮਰਿਕ ਕਾਟਨ ਕੱਪੜਾ ਜਮਾ। ਲਓ ਜੀ, ਬਾਟਮ ਦਾ ਕੱਪੜਾ ਵੀ ਬਹੁਤ ਸੋਹਣਾ ਹੋਊਗਾ, ਇਹ ਵੀ ਕੈਮਰਿਕ 'ਚ ਰਹੂਗੀ ਤੇ ਨਾਲ ਕਾਟਨ ਦੁਪੱਟਾ ਰਹੂਗਾ, ਬਹੁਤ ਸੋਹਣਾ ਪਿਓਰ ਮਲਮਲ ਦਾ। ਦੇਖੋ ਜੀ, ਕਲਰ ਚੈੱਕ ਕਰ ਲਓ, ਕਲਰ ਦਿਖਾ ਦਿਓ ਕੱਲਾ ਕੱਲਾ। ਲਓ ਜੀ, ਰੰਗ ਚੈੱਕ ਕਰੋ ਜੀ, ਦੇਖੋ ਜੀ ਰੰਗ, ਦੇਖੋ ਜੀ ਰੰਗ, ਬਹੁਤ ਸੋਹਣੇ ਕਲਰ ਰਹਿਣਗੇ ਸਾਰੇ। ਲਓ ਜੀ, ਓਕੇ ਜੀ, ਧੰਨਵਾਦ ਜੀ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ। ਵਿਜ਼ਿਟ ਕਰੋ ਦਸ਼ਮੇਸ਼ ਕਲਾਥ ਹਾਊਸ, ਸੋਡਲਾ ਕਲਾਂ, ਨੀਅਰ ਚੀਮਾ, ਸੁਨਾਮ ਦੇ ਨੇੜੇ ਪੈਂਦਾ ਜੀ। ਓਕੇ। ਧੰਨ।